ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਜੋ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ। ਪਿੰਡ ਕਾਲੇਕੇ ਖੜਾ ਮੈਂ, ਵੀਰ ਮੇਰੇ ਨਾਲ ਖੜੇ ਨੇ ਏਆਈ ਵਰਕਰ ਗੁਰਮੀਤ ਸਿੰਘ ਪਿੰਡ ਕਾਲੇਕੇ ਤੋਂ। ਹਾਂਜੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਆਪਾਂ ਅੱਜ ਇੱਥੇ ਇੱਕ ਬੜਾ ਵਧੀਆ ਰਿਜ਼ਲਟ ਦੱਸਣ ਲੱਗੇ ਆ ਫੀਡ ਬਾਰੇ। ਜਿਵੇਂ ਕਈ ਵੀਰ ਕਹਿੰਦੇ ਨੇ ਮੈਪਲੀ ਦੀ ਫੀਡ ਕੋਸਟਲੀ ਆ, ਮਹਿੰਗੀ ਆ, ਉਹ ਬੈਗ ਦਾ ਰੇਟ ਪੁੱਛ ਕੇ ਹਟ ਜਾਂਦੇ ਨੇ, ਪਰ ਇਹ ਕੋਸਟਲੀ ਨਹੀਂ, ਮਹਿੰਗੀ ਫੀਡ ਸਸਤੀ ਕਿਵੇਂ ਪੈਂਦੀ ਆ, ਆਪਾਂ ਉਹ ਗੱਲ ਕਰਾਂਗੇ। ਮੈਂ ਪਿਛਲੇ ਕਈ ਵੀਡੀਓ ਵਿੱਚ ਬੋਲਦਾ ਰਹਿਣਾ ਵੀ ਮਹਿੰਗੀ ਫੀਡ ਅਕਸਰ ਹੀ ਸਸਤੀ ਪੈਂਦੀ ਆ, ਸਸਤੀ ਫੀਡ ਮਹਿੰਗੀ ਪੈਂਦੀ ਆ। ਉਹ ਕਿਵੇਂ ਪੈਂਦੀ ਆ, ਆਪਾਂ ਗੱਲ ਕਰਦੇ ਹਾਂ। ਹਜੇ ਵੀਰ ਨੂੰ ਸਿਰਫ ਹੀ 10 ਤੋਂ 15 ਦਿਨ ਦੇ ਵਿਚਕਾਰ ਹੋਏ ਆ ਫੀਡ ਯੂਜ਼ ਕਰਦੇ ਨੂੰ, ਪਰ ਇਹਨਾਂ ਨੂੰ ਕੀ ਫਰਕ ਲੱਗਿਆ ਤੇ ਪਹਿਲਾਂ ਕੀ ਹਾਲ ਸੀ ਇਹਨਾਂ ਹੀਫਰਾਂ ਦਾ, ਹੁਣ ਕਿਵੇਂ ਆ। ਇਹ ਗਰੋਵਰ ਪੀਰੀਅਡ 'ਚ ਚੱਲ ਰਹੇ ਨੇ ਇਹਨਾਂ ਦੇ। ਇਹ 6 ਐਨੀਮਲ ਨੇ, ਬੱਚੀਆਂ ਨੇ ਜੋ ਆਪਾਂ ਦਿਖਾ ਸਕਦੇ ਆ, ਇੱਧਰ ਦਿਖਾ ਦਿਓ ਵੀਰ। ਇਹ ਵਿੱਚ ਹੀ ਇੱਕ ਕੱਟੀ ਹੈ ਔਰ ਪੰਜ ਬੱਚੀਆਂ, ਇਵੇਂ ਨੇ ਆਪਣੇ ਗੁਰਮੀਤ ਵੀਰ?
ਹਾਂਜੀ ਵੀਰੇ, ਪੰਜ ਹੈਗੀਆਂ ਆਪਣੀਆਂ ਹੀਫਰ।
ਹਾਂ।
ਤੇ ਇੱਕ ਜਾਣੀ ਕਿ ਆਪਣੇ ਕੋਲੇ ਕੱਟੀ ਆ।
ਹਾਂ, ਠੀਕ ਹੈ। ਦੇਖੋ, ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ। ਪਹਿਲਾਂ ਕਿਸੇ ਵੀ ਕੰਪਨੀ ਤੁਸੀਂ ਫੀਡ ਯੂਜ਼ ਕਰਦੇ ਸੀਗੇ, ਪਹਿਲਾਂ ਤੁਹਾਡਾ ਖਰਚਾ ਕੀ ਸੀ ਤੇ ਇਹਨਾਂ ਦੀ ਕੰਡੀਸ਼ਨ ਕੀ ਸੀ, ਕਿਸ ਤਰ੍ਹਾਂ ਦਾ ਇਹਨਾਂ ਤੇ ਸਟ੍ਰੈਸ ਸੀ। ਹੁਣ ਤੁਸੀਂ ਇੰਨੀ ਗਰਮੀ 'ਚ ਸ਼ੁਰੂ ਕਰੀ ਆ, ਇਹ ਬਹੁਤ ਚੈਲੰਜ ਵਾਲਾ ਮੌਸਮ ਹੁੰਦਾ, ਹੁੰਮਸ ਵਾਲਾ ਮੌਸਮ, ਜੋ ਅੱਜ ਦਾ ਮੌਸਮ ਆਪਣਾ ਆਪਾਂ ਕਹਿ ਸਕਦੇ ਹਾਂ ਜੁਲਾਈ ਅਗਸਤ ਦਾ ਮੌਸਮ ਆ। ਤੇ ਇਸ ਵਿੱਚ ਇਹਨਾਂ ਨੂੰ ਪਹਿਲਾਂ ਕੀ ਪ੍ਰੋਬਲਮ ਸੀ, ਕਿੰਨੀ ਤੁਸੀਂ ਫੀਡ ਵਰਤਦੇ ਸੀ, ਤੇ ਸਾਰੀ ਗੱਲ ਹੀ ਡਿਟੇਲ ਨਾਲ ਦੱਸ ਦਿਓ ਵੀ ਜੇ ਕੋਈ ਸਵਾਲ ਹੋਇਆ ਤੁਹਾਨੂੰ ਮੈਂ ਵਿੱਚ ਦੀ ਪੁੱਛ ਲੂੰਗਾ।
ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਵੀਰੇ ਸਾਰੇ ਦਰਸ਼ਕਾਂ ਦਾ ਜਿਹੜੇ ਵੀਡੀਓ ਦੇਖ ਰਹੇ ਆ। ਤੇ ਵੀਰੇ ਲਗਭਗ ਆਪਣਾ ਜਿਹੜਾ ਡੇਲੀ ਦੀ ਮੰਨ ਕੇ ਵੱਛੀਆਂ ਦਾ ਖਰਚਾ ਸੀਗਾ, ਉਹ 1000 ਰੁਪਏ ਦੇ ਲਗਭਗ ਵੀ ਸੀਗਾ ਡੇਲੀ ਦਾ।
ਜਿਹੜੀ ਤੁਸੀਂ ਪਹਿਲਾਂ ਫੀਡ ਪਾਉਂਦੇ ਸੀ, ਠੀਕ ਹੈ?
ਹਾਂਜੀ, ਪਹਿਲਾਂ ਜਿਹੜੀ ਆਪਾਂ ਪਾਉਂਦੇ ਸੀ ਵੀਰੇ।
ਉਹ ਤੁਹਾਨੂੰ ਕੀ ਰੇਟ ਪੈਂਦੀ ਸੀ?
ਜਿਹੜੀ ਆਪਾਂ ਵੀਰੇ, ਆਪਾਂ ਨੂੰ ਲਗਭਗ 1600 ਤੋਂ 1700 ਦੇ ਵਿੱਚ ਉਹ ਫੀਡ ਪੈਂਦੀ ਸੀਗੀ।
ਬੈਗ ਦਾ ਰੇਟ ਦੱਸ ਦਿਓ। ਠੀਕ ਹੈ। ਤੇ ਇਹਨਾਂ ਛੇ ਐਨੀਮਲ ਨੂੰ ਤੁਸੀਂ ਕਿੰਨੀ ਫੀਡ ਇੱਕ ਦਿਨ ਦੀ ਪਾਉਂਦੇ ਸੀ?
ਵੀਰੇ, ਲਗਭਗ ਆਪਾਂ 6 ਵੱਛੀਆਂ ਨੂੰ 25 ਕਿਲੋ ਫੀਡ ਦਿਹਾੜੀ ਦੀ ਲਗਭਗ ਪਾਉਂਦੇ ਸੀਗੇ।
25 ਕਿਲੋ ਫੀਡ ਪਾਉਂਦੇ ਸੀ ਛੇਆਂ ਨੂੰ?
ਹਾਂਜੀ।
ਠੀਕ ਹੈ। ਔਰ ਉਸ ਤੋਂ ਐਕਸਟਰਾ ਤੁਸੀਂ ਕੋਈ ਮਿਨਰਲ ਮਿਕਸਚਰ, ਕੋਈ ਪਾਊਡਰ ਵਗੈਰਾ?
ਵੀਰੇ, ਲਗਭਗ ਅੱਧਾ ਕਿਲੋ ਆਪਾਂ ਮਿਨਰਲ ਮਿਕਸਚਰ ਪਾਉਂਦੇ ਸੀ ਇਹਨਾਂ ਨੂੰ।
ਠੀਕ ਹੈ।
ਤੇ ਮੰਨ ਕੇ ਚਲੋ ਵੀਰੇ, ਜਿਹੜੀ ਸੀਗੀ ਆਪਾਂ ਨਾਲ ਜਿਹੜਾ ਮਿਨਰਲ ਮਿਕਸਚਰ ਤੋਂ ਬਗੈਰ
ਉਹ ਕਿੰਨੇ ਕੁ ਦਾ ਪੈ ਜਾਂਦਾ ਮਿਨਰਲ ਮਿਕਸਚਰ ਜਿਹੜਾ ਪਾਉਂਦੇ ਸੀ?
ਆਪਾਂ ਵੀ ਵੀਰੇ ਲਗਭਗ ਘੱਟੋ ਘੱਟ 100 ਰੁਪਏ ਦਾ ਡੇਲੀ ਦਾ ਆਪਾਂ ਨੂੰ ਸੀਗਾ।
ਠੀਕ ਹੈ।
ਤਕਰੀਬਨ ਆਪਣਾ 150, 100 ਕੁ ਰੁਪਏ ਦਾ ਤਾਂ ਲਗਭਗ ਮੰਨ ਕੇ ਚੱਲੋ ਵੀ ਜੇ ਆਪਾਂ ਵੱਡੀ ਪੈਕਿੰਗ ਲਿਆਉਂਦੇ ਸੀਗੇ 100 ਰੁਪਏ ਦਾ, ਜੇ ਆਪਾਂ ਛੋਟੀ ਲੈਂਦੇ ਤਾਂ ਮਹਿੰਗਾ ਪੈਂਦਾ ਸੀਗਾ। ਪਰ ਆਪਾਂ ਜ਼ਿਆਦੇ ਜਾਨਵਰ ਹੋਣ ਕਰਕੇ ਆਪਾਂ 100 ਰੁਪਏ ਦਾ ਤਾਂ ਆਪਾਂ ਨੂੰ ਡੇਲੀ ਪੈਂਦਾ ਹੀ ਸੀਗਾ ਵੀਰੇ।
ਠੀਕ ਹੈ। ਹੁਣ ਉਹ ਖਰਚਾ ਮਿਲਾ ਕੇ ਤੁਹਾਡਾ ਮੰਨ ਕੇ ਚੱਲੋ ਵੀ 1700 ਰੁਪਏ ਦਾ ਤੁਹਾਡਾ ਬੈਗ ਫੀਡ ਦਾ ਹੋ ਗਿਆ।
ਹਾਂਜੀ ਵੀਰੇ।
25 ਕਿਲੋ ਫੀਡ ਸੀ, ਤੁਸੀਂ ਕਹਿੰਦੇ 25 ਕਿਲੋ ਪਾਉਂਦੇ ਸੀ ਨਾ?
ਹਾਂਜੀ ਵੀਰੇ, 25 ਕਿਲੋ ਪਾਉਂਦੇ ਸੀਗੇ ਲਗਭਗ।
17 ਦੂਣਾ 34 ਰੁਪਏ ਕਿਲੋ ਪੈ ਗਈ ਤੁਹਾਡੀ। ਮੰਨ ਕੇ ਚੱਲੋ ਵੀ 34 ਰੁਪਏ ਨਾਲ ਆਪਣਾ ਕੈਲਕੂਲੇਸ਼ਨ ਕਰੀਏ, ਜੇ ਵਿੱਚ ਹੀ ਤੁਹਾਡਾ ਪਾਊਡਰ ਦਾ ਪਾ ਦਿੰਦੇ ਆ ਤਾਂ 1000 ਰੁਪਏ ਦੇ ਕਰੀਬ ਕਰੀਬ ਤੁਸੀਂ ਇਹਨੂੰ ਖਰਚਾ ਪੈਂਦਾ ਸੀ।
ਹਾਂਜੀ, ਹਾਂਜੀ।
ਛੇਆਂ ਦਾ, ਠੀਕ ਹੈ, ਇਵੇਂ ਹੈ ਨਾ?
ਹਾਂਜੀ ਵੀਰੇ, 1000 ਰੁਪਇਆ ਲਗਭਗ ਮੰਨ ਕੇ ਚੱਲੋ ਵੀ 1000 ਰੁਪਇਆ ਕਿਤੇ ਵੱਧ ਹੋ ਗਿਆ, ਕਿਤੇ ਘੱਟ ਹੋ ਗਿਆ।
ਲਗਭਗ 1000 ਰੁਪਈਆ ਵੀਰੇ, ਆਪਾਂ ਇਹ ਚ ਕੋਈ ਝੂਠ ਨਹੀਂਗਾ ਵੀ ਆਪਾਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਕਰ ਰਹੇ ਆ ਜਾਂ ਬਾਈ ਕਿਸੇ ਜਾਂ ਕਿਸੇ ਕੰਪਨੀ ਨੂੰ ਆਪਾਂ ਮਾੜਾ ਕਹਿ ਰਹੇ ਆ।
ਠੀਕ ਹੈ। ਹਾਂ ਹਾਂ, ਕੰਪਨੀ ਦੀ ਪ੍ਰਮੋਸ਼ਨ ਤੁਸੀਂ ਕਿਉਂ ਨਹੀਂ ਹਜੇ? ਹਾਂ,
ਜਿਹੜੀ ਮੰਨ ਕੇ ਹਕੀਕਤ ਹੈ ਵੀ 1000 ਰੁਪਈਆ ਆਪਣਾ ਡੇਲੀ ਦਾ ਇਹਨਾਂ ਦਾ ਖਰਚਾ ਸੀਗਾ ਵੀਰੇ।
ਹਜੇ ਤਾਂ ਤੁਸੀਂ ਪਾਉਂਦੇ ਨੂੰ 10-12 ਦਿਨ ਹੋਏ ਆ, ਤੁਸੀਂ ਐਡੀ ਛੇਤੀ ਪ੍ਰਮੋਸ਼ਨ ਕਿਵੇਂ ਕਰ ਦੋਗੇ?
ਹਾਂਜੀ ਵੀਰੇ।
ਉਹ ਤਾਂ ਆਪਾਂ ਚਲੋ ਰਿਜ਼ਲਟ ਤਾਂ ਅੱਗੇ ਦੱਸਾਂਗੇ ਕੀ ਬੈਨੀਫਿਟ ਮਿਲੇ।
ਹਾਂਜੀ ਹਾਂਜੀ ਹਾਂਜੀ
ਇੱਕ ਤੁਸੀਂ ਦੱਸਿਆ ਇਹ ਸਟ੍ਰੈਸ 'ਚ ਰਹਿੰਦੀਆਂ ਸੀ, ਕਿਵੇਂ ਸੀ, ਹੌਂਕਦੀਆਂ ਸੀ ਜਾਂ ਕੀ ਗੱਲ, ਘੱਟ ਖਾਂਦੇ ਸੀ, ਕੀ ਗੱਲ ਕੀ ਕਾਰਨ ਸੀ?
ਵੀਰੇ, ਤੁਸੀਂ ਮਾੜਾ ਜਿਹਾ ਉਧਰ ਪੱਖੇ ਤੇ ਮਾਰ ਕੇ ਦਿਖਾ ਦਿਓ।
ਉਧਰ ਮਾਰ ਦਿਓ।
ਤੇ ਲਗਭਗ ਆਪਣੀਆਂ 6 ਵੱਛੀਆਂ ਜੀ, ਤੇ ਉੱਪਰ ਇਹਨਾਂ ਦੇ ਪੱਖਾ ਚੱਲਦਾ ਜੀ ਵੀਰੇ, ਇਹਨਾਂ ਦੇ ਉੱਪਰ ਫੌਗਰ ਚੱਲਦੇ ਸੀਗੇ।
ਹਾਂ,
ਤੇ ਇੰਨੀ ਕੁ ਸਟ੍ਰੈਸ ਮੰਨਦੀਆਂ ਸੀ ਵੀਰੇ ਕਿ ਸਾਰੀ ਦਿਹਾੜੀ ਮੰਨ ਕੇ ਚੱਲ ਇਹ ਬਿਲਕੁਲ ਹੀ ਐਂ ਲੱਗਦਾ ਸੀਗਾ ਜਿਵੇਂ ਇਹਨਾਂ ਨੂੰ ਬੁਖਾਰ ਹੋ ਗਿਆ ਹੁੰਦਾ।
ਹੌਂਕਦੀਆਂ ਰਹਿੰਦੀਆਂ ਸੀ।
ਹੌਂਕਦੀਆਂ ਰਹਿੰਦੀਆਂ ਸੀ, ਮੂੰਹ ਚੋਂ ਲਾਲਾਂ ਸਿੱਟਦੀਆਂ ਸੀ। ਜੇ ਪਾਣੀ 10 ਮਿੰਟ ਵੀ ਬੰਦ ਕਰਦੇ ਸੀ ਆਪਾਂ ਇਹਨਾਂ ਦਾ, ਤੇ ਐਂ ਲੱਗਦਾ ਸੀਗਾ ਵੀ ਜਿਵੇਂ ਕਿਸੇ ਪਸ਼ੂ ਨੂੰ ਇਹਨਾਂ ਚੋਂ ਬੁਖਾਰ ਹੋ ਗਿਆ, ਇਹ ਮੰਨ ਕੇ ਚੱਲ ਵੀ ਇਹਨਾਂ ਨੂੰ ਕੁਝ ਹੋਊਗਾ, ਕਿਉਂਕਿ ਫੀਡ ਜ਼ਿਆਦਾ ਖਾਣ ਦੇ ਕਰਕੇ ਨਾ। ਤੇ ਮੰਨ ਕੇ ਲਗਭਗ ਵੀਰੇ ਇਹ ਸਾਰੀਆਂ ਹੀ ਐਂ ਲੱਗਦਾ ਸੀਗਾ, ਸਾਨੂੰ ਮਹਿਸੂਸ ਹੁੰਦਾ ਸੀਗਾ ਤੇ ਮਨ ਦੇ ਵਿੱਚ ਡਰ ਬਣਿਆ ਰਹਿੰਦਾ ਸੀ ਯਾਰ ਵੀ ਪਸ਼ੂ ਢਿੱਲੇ ਹੋਣਗੇ।
ਠੀਕ ਹੈ। ਹੁਣ ਤੁਸੀਂ ਮੈਪੜੀ ਦੀ ਫੀਡ ਵਰਤੀ ਹੈ, ਉਹਦਾ ਬੈਗ ਤੁਹਾਨੂੰ ਕੀ ਰੇਟ ਪੈਂਦਾ ਹੈਗਾ?
ਲਗਭਗ ਵੀਰੇ ਆਪਾਂ ਨੂੰ 2000 ਰੁਪਏ ਦੇ ਹਾਂ 2000 ਰੁਪਏ ਦਾ ਬੈਗ ਪੈ ਰਿਹਾ
ਗਰੋਵਰ ਫੀਡ ਤੁਸੀਂ ਪਾ ਰਹੇ ਹੋ, 2000 ਰੁਪਏ ਦਾ ਬੈਗ ਆ ਉਹ, ਤੇ ਉਹ ਤੁਸੀਂ ਇਹਨਾਂ ਸਿਆਂ ਨੂੰ ਕਿੰਨੀ ਪਾਉਂਦੇ ਹੋ ਫੀਡ ਹੁਣ ਸੇ ਐਨੀਮਲ ਨੂੰ?
ਵੀਰੇ। ਛੇਆਂ ਨੂੰ ਆਪਾਂ ਅੱਧੀ ਪਾਉਣੇ ਆ ਵੀਰੇ ਹੁਣ, ਉਦੋਂ 25 ਕਿਲੋ ਤੋਂ ਮੰਨ ਕੇ 12 ਕਿਲੋ ਫੀਡ ਰਹਿ ਗਈ ਵੀਰੇ ਆਪਣੀ।
ਠੀਕ ਹੈ। ਜਿਹੜੀ ਆਪਾਂ ਡੋਜ਼ ਸਹੀ ਦੱਸਦੇ ਹਾਂ, ਅਕਸਰ ਮੈਂ ਫੀਡ ਵੀਡੀਓ ਵਿੱਚ ਡੋਜ਼ ਦੱਸਦਾ ਮੈਪਲੀ ਦੀ, ਜੋ ਗਰੋਵਰ ਆ, ਹੀਫਰ ਆ, ਸਿਰਫ 2 ਕਿਲੋ ਇੱਕ ਪਸ਼ੂ ਦੀ ਡੋਜ਼ ਹੈ। ਤੇ ਉਹਦੇ ਨਾਲ ਕੋਈ ਪਾਊਡਰ ਪਾਉਂਦੇ ਹੋ ਮਿਨਰਲ ਮਿਕਸਚਰ ਕੋਈ?
ਵੀਰੇ। ਬਿਲਕੁਲ ਬੰਦ ਆ ਉਸ ਦਿਨ ਤੋਂ ਲੈ ਕੇ।
ਠੀਕ ਹੈ।
ਕੋਈ ਆਪਾਂ ਇਹਨੂੰ ਜਿੰਨੀ ਖੁਰਾਕ ਪਹਿਲਾਂ ਦਿੰਦੇ ਸੀ ਪੱਠੇ ਵਗੈਰਾ ਓਨੇ ਹੀ ਆਪਾਂ ਦੇ ਰਹੇ ਆ।
ਇਹ ਤੁਹਾਨੂੰ 2000 ਦਾ ਬੈਗ ਪੈਂਦਾ, ਮੰਨ ਕੇ ਚੱਲੋ ਤੁਹਾਡੀ 12 ਕਿਲੋ ਫੀਡ ਪੈ ਗਈ ਤੁਹਾਡੀ 12 ਦੁਨਾ 24, 240 ਰੁਪਏ ਦੀ।
ਠੀਕ ਆ। ਹਾਂਜੀ ਵੀਰੇ।
ਇਹੀ ਹੋਇਆ ਨਾ?
ਹਾਂਜੀ ਵੀਰੇ।
2000 ਦਾ ਬੈਗ ਪੈਂਦਾ, ਪਰ 40 ਰੁਪਏ ਕਿਲੋ ਪੈ ਗਈ।
ਹਾਂਜੀ ਵੀਰੇ।
12 ਚੌਕਾ 12 ਚੌਕਾ 48, 480 ਰੁਪਏ ਦੀ ਫੀਡ ਪੈ ਗਈ।
ਹਾਂਜੀ ਵੀਰੇ।
ਠੀਕ ਹੈ, 480 ਰੁਪਏ ਦੀ ਫੀਡ ਪੈ ਗਈ ਤੁਹਾਡੀ, ਪਾਊਡਰ ਬੰਦ ਹੋ ਗਿਆ ਤੇ 1000 ਰੁਪਏ ਤੁਹਾਡਾ ਖਰਚਾ ਅੱਧੇ ਤੋਂ ਘਟ ਗਿਆ, ਉਸ ਹਿਸਾਬ ਨਾਲ 500 ਤੋਂ ਵੀ ਘਟ ਗਿਆ।
ਹਾਂਜੀ ਵੀਰੇ।
ਤੇ ਪਸ਼ੂ ਤੁਹਾਡੇ ਕਿਸੇ ਤਰ੍ਹਾਂ ਦੀ ਕੋਈ ਵੀਕਨੈਸ ਜਾਂ ਕੋਈ ਕਿਵੇਂ ਲੱਗਿਆ ਤੁਹਾਨੂੰ?
ਵੀਰੇ ਆਹ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ।
ਠੀਕ ਆ, ਬਿਲਕੁਲ ਨਹੀਂ ਮੰਨ ਕੇ ਚੱਲ ਵੀ ਘਟੇ ਆਪਣੇ ਪਸ਼ੂ।
ਹਾਂ, ਸਟ੍ਰੈਸ ਘਟ ਗਈ, ਗਰੋਥ ਉਵੇਂ ਹੈ, ਸਾਰਾ ਕੁਝ ਠੀਕ ਹੈ, ਤੰਦਰੁਸਤ।
ਆਹ ਦੇਖ ਲਓ ਵੀਰੇ, ਬਿਲਕੁਲ ਹੁਣ ਪੱਖਾ ਬੰਦ ਆ ਇਸ ਟਾਈਮ, ਤੇ ਆਹ ਤੁਹਾਡੇ ਸਾਹਮਣੇ ਆ ਧੁੱਪੇ ਵੀ ਫਿਰਦੀਆਂ ਇਹ, ਤੇ ਕਿਸੇ ਤਰ੍ਹਾਂ ਦਾ ਮੰਨ ਕੇ ਚੱਲ ਕੋਈ ਨੀਗਾ, ਆਰਾਮਦਾਰੀ ਨਾਲ ਪੱਠੇ ਖਾ ਰਹੀਆਂ।
ਹਾਂ ਹਾਂ ਹਾਂ, ਠੀਕ ਹੈ,
ਸਾਹਮਣੇ ਤੁਹਾਡੇ ਪਾਣੀ ਭਰਿਆ ਹੋਇਆ, ਪਾਣੀ ਪੀ ਕੇ ਵਾਪਸ ਚਲੀਆਂ ਜਾਂਦੀਆਂ।
ਠੀਕ ਹੈ, ਠੀਕ ਹੈ,
ਅੱਗੇ ਵੀਰੇ ਇੱਕ ਮਿੰਟ ਵੀ ਬੰਦ ਨਹੀਂ ਕਰਨ ਦਿੰਦੀਆਂ ਸੀਗੀਆਂ। ਉਹ ਸਾਹਮਣੇ ਫੌਗਰ ਵੀ ਲੱਗੇ ਹੋਏ ਆ, ਇਹ ਸਾਨੂੰ ਚਾਲੂ ਹੀ ਰੱਖਣੇ ਪੈਂਦੇ ਸੀਗੇ।
ਠੀਕ ਹੈ। ਹਾਂ, ਦੇਖੋ ਇਹ ਬਹੁਤ ਵੱਡੀ ਗੱਲ ਹੁੰਦੀ ਆ ਵੀ ਦੁੱਧ ਵਾਲਾ ਪਸ਼ੂ ਤਾਂ ਹੌਂਕੇ ਤਾਂ ਹੌਂਕੇ, ਪਰ ਪਸ਼ੂ ਹੀਫਰ ਜਿਹੜਾ ਦੁੱਧ ਹੀ ਨਹੀਂ ਦੇਣਾ ਉਹ ਕਿਵੇਂ ਹੌਂਕੇ ਉਹਨੂੰ? ਇਹ ਬਹੁਤ ਵੱਡੀ ਗੱਲ ਆ ਵੀ ਉਹ ਪਸ਼ੂ ਸਟ੍ਰੈਸ ਨਹੀਂ ਮੰਨਣੀ ਚਾਹੀਦੀ, ਕਿਉਂ ਇਹਨਾਂ ਨੇ ਤਾਂ ਕੋਈ ਪ੍ਰੋਡਕਸ਼ਨ ਨਹੀਂ ਦੇ ਰਹੀਆਂ ਹਜੇ। ਇਹ ਤਾਂ ਬਹੁਤ ਮੰਨ ਕੇ ਚੱਲੋ ਵੀ ਕਿਸੇ ਤਰ੍ਹਾਂ ਦਾ ਸਟ੍ਰੈਸ ਨਹੀਂ, ਕੋਈ ਲੋਡ ਨਹੀਂ ਇਹਨਾਂ ਤੇ, ਕੋਈ ਦੁੱਧ ਦਾ ਲੋਡ ਨਹੀਂ ਹੈ।
ਫੀਡ ਵੀ ਦੇਖੋ ਆਪਣੀ ਜੇ 2 ਕਿਲੋ ਆ, ਇਹ 4-4 ਕਿਲੋ ਫੀਡ ਪਾ ਰਹੇ ਸੀ, ਇਸ ਹਿਸਾਬ ਨਾਲ ਇਹੀ ਢਲ ਗਈ ਨਾ।
ਹਾਂਜੀ ਵੀਰੇ।
4 ਸਿੱਕਾ 24 ਤੁਹਾਡੀ 4 ਕਿਲੋ ਦੇ ਕਰੀਬ ਢਲ ਗਈ। ਤੇ ਆਪਾਂ ਫੀਡ ਵੀ ਡੋਜ਼ ਵੀ ਘਟਾਤੀ। ਇਸ ਤਰ੍ਹਾਂ ਮਹਿੰਗੀ ਫੀਡ ਸਸਤੀ ਪੈਂਦੀ ਆ। ਪਹਿਲਾਂ ਬਹੁਤ ਸਾਰੇ ਵੀਰ ਕਹਿੰਦੇ ਸੀ ਵੀ ਮਹਿੰਗੀ ਫੀਡ ਸਸਤੀ ਕਿਵੇਂ ਪਊਗੀ, ਜਾਂ ਮਹਿੰਗੀ ਫੀਡ ਪਾ ਕੇ ਫਾਰਮਰ ਕਿਵੇਂ ਬਚੂਗਾ।
ਨਹੀਂ ਨਹੀਂ ਵੀਰੇ,
ਇਹ ਮਹਿੰਗੀ ਫੀਡ ਸਸਤੀ ਪੈਂਦੀ ਹੈ, ਇਸ ਤਰ੍ਹਾਂ ਹੀ ਫਾਰਮਰ ਬਚਦਾ। ਹਾਂਜੀ, ਹੋਰ ਕੀ ਗੱਲ ਕਰਨੀ
ਵੀਰੇ? ਜਿਵੇਂ ਕਹਿੰਦੇ ਆ ਨਾ ਕੋਈ ਮਹਿੰਗੀ, ਜਦੋਂ ਮੈਂ ਲੈਣ ਗਿਆ ਸੀ ਨਾ ਫੀਡ, ਵੀਰੇ ਨਾਲ ਗੱਲ ਹੋਈ ਸੀਗੀ, ਉਸ ਦਿਨ ਮੈਨੂੰ ਵੀ ਲੱਗਦਾ ਸੀਗਾ ਵੀ ਯਾਰ ਕਿੱਥੇ 1700 ਦਾ ਬੈਗ, ਕਿੱਥੇ 2000 ਰੁਪਏ ਦਾ ਬੈਗ।
ਹੂੰ ਹੂੰ
ਤੇ ਪਰ ਹੁਣ ਮੈਨੂੰ ਘੱਟੋ ਘੱਟ 12 ਕੁ ਦਿਨ ਹੋਏ ਆ ਲਗਭਗ ਫੀਡ ਪਾਉਂਦੇ ਨੂੰ। ਤੇ ਕਿਉਂਕਿ ਪਸ਼ੂ ਦਾ ਸਾਡੇ ਮੰਨ ਕੇ ਚੱਲ ਵੀਰੇ ਇੱਕ ਦਿਨ ਨਾ ਪਾਈਏ, ਇਹ ਜੇ ਇਹਨਾਂ ਨੂੰ ਫੀਡ ਨਹੀਂ ਪਾਈ ਤੇ ਇਹ ਏਦਾਂ ਕਰਨ ਲੱਗ ਜਾਂਦੀਆਂ ਸੀਗੀਆਂ। ਜਦੋਂ ਇਹਨਾਂ ਦੇ ਵਿੱਚ ਦੀ ਆਪਾਂ ਲੰਘਦੇ ਆ ਨਾ, ਇਹ ਦੱਸਦੀਆਂ ਸੀਗੀਆਂ ਵੀ ਅੱਜ ਮੈਨੂੰ ਫੀਡ ਘੱਟ ਪਈ ਆ ਸਾਨੂੰ, ਰੰਭਣ ਲੱਗ ਜਾਂਦੀਆਂ ਸੀਗੀਆਂ।
ਠੀਕ ਹੈ। ਠੀਕ ਹੈ।
ਵੀਰੇ ਮੰਨ ਕੇ ਚਲੋ ਹੁਣ ਮੈਂ ਤੁਹਾਡੇ ਸਾਹਮਣੇ ਆ ਵੇਖ ਲਓ, ਪੱਠੇ ਖਾ ਕੇ ਆ ਫਿਰਦੀਆਂ, ਪਾਣੀ ਪੂਣੀ ਪੀ ਕੇ ਸਾਰੀਆਂ ਉਵੇਂ ਹੀ ਫਿਰਦੀਆਂ ਇਸ ਟਾਈਮ।
ਠੀਕ ਹੈ।
ਠੀਕ ਹੈ ਵੀਰੇ, ਕੋਈ ਨਹੀਂਗਾ, ਇਹਨਾਂ ਨੂੰ ਕੋਈ ਗਰਮੀ ਨਹੀਂ ਮੰਨਦੀ, ਬਿਲਕੁਲ ਪੱਖਾ ਬੰਦ ਆ, ਕੋਈ ਫੌਗਰ ਨਹੀਂ ਚਲਾਉਂਦੇ ਅਸੀਂ।
ਠੀਕ ਹੈ ਜੀ।
ਠੀਕ ਹੈ, ਜਿੱਦਾਂ ਦੀ ਫੀਡ ਪਾਉਣ ਲੱਗੇ ਆ, ਕੱਲਾ ਪੱਖੇ ਚੱਲਦੇ ਆ ਜ਼ਰੂਰ, ਉਹ ਵੀ ਦਿਨੇ।
ਠੀਕ ਹੈ।
ਇਸ ਵੇਲੇ ਸਿਰਫ ਬੰਦ ਕਰ ਦਿੰਦੇ ਆ।
ਜੇ ਕੋਈ ਤੁਹਾਡੇ ਤੋਂ ਇਹ ਗੱਲ ਪੁੱਛਣੀ ਚਾਹੁੰਦਾ ਤੁਹਾਡੇ ਨਾਲ ਹਨਾ, ਇਹ ਵੀਰ ਇੱਥੇ ਏਆਈ ਵਰਕਰ ਨੇ, ਖੁਦ ਡਾਕਟਰ ਨੇ। ਦੇਖੋ ਇਹਨਾਂ ਨੇ ਆਪਣੇ ਤੱਕ ਪਹੁੰਚ ਕਰੀ, ਇੱਕ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂ ਇਹਨਾਂ ਨੇ ਸਾਰਾ ਨਿਚੋੜ ਕੱਢਿਆ ਹੁੰਦਾ, ਸਾਰਾ ਕੁਝ ਦੇਖਿਆ ਹੁੰਦਾਗਾ। ਜੇ ਕੋਈ ਗੱਲ ਇਹਨਾਂ ਨੂੰ ਇਸ ਸੰਬੰਧੀ ਪੁੱਛਣੀ ਚਾਹੁੰਦੇ ਹੋ ਜਾਂ ਫੀਡ ਸੰਬੰਧੀ ਜਾਂ ਇਹਨਾਂ ਦਾ ਏਰੀਆ, ਪਿੰਡ ਕਾਲੇ ਕੇ, ਜ਼ਿਲ੍ਹਾ ਆਪਣਾ?
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਲੱਗ ਜਾਂਦਾ, ਬਾਘੇ ਵਾਲੇ ਦੇ ਨੇੜੇ ਪੈ ਜਾਂਦਾ।
ਬਾਘਾ ਪੁਰਾਣਾ ਜੀ, ਬਿਲਕੁਲ ਨੇੜੇ ਹੈ ਜੀ ਆਪਣਾ।
ਹਾਂ, ਤੇ ਜੇ ਕੋਈ ਇਹਨਾਂ ਤੋਂ ਡਾਇਰੈਕਟ ਗੱਲ ਪੁੱਛਣੀ ਚਾਹੁੰਦਾ ਤਾਂ ਤੁਸੀਂ ਇਹਨਾਂ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਵੀਰ ਬੋਲ ਦਿਓ ਆਪਣਾ ਮਾੜਾ ਜਿਹਾ।
ਨੰਬਰ ਵੀਰੇ ਆਪਣਾ ਹੈਗਾ 99148 56704 ਜੀ।
ਠੀਕ ਹੈ ਜੀ। ਜੋ ਵੀਰ ਵੀਡੀਓ ਚ ਐਂਡ ਤੱਕ ਜੁੜੇ, ਸਭ ਦਾ ਧੰਨਵਾਦ। ਜੇ ਕਿਸੇ ਤਰ੍ਹਾਂ ਦੀ ਕੋਈ ਫੀਡ ਬਾਰੇ ਗੱਲਬਾਤ ਕਰਨੀ ਹੈ, ਉਹ ਤੁਸੀਂ ਮੇਰੇ ਨਾਲ ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਸਭ ਦਾ ਜੁੜੇ ਰਹਿਣ ਲਈ ਧੰਨਵਾਦ।